ਨਹੀਂ ਸਾਡੇ ਤੁਹਾਨੂੰ ਹੁਣ ਤੱਕ ਪ੍ਰੋਬਲਮ ਕਰਨ ਲੱਗੀ ਇਹਦੇ ਚ ਟਰੈਕਟਰ 'ਚ ਸਿਰਫ ਇਹਦੀ ਆਹ ਪ੍ਰੋਬਲਮ ਲੱਗਿਆ ਰਿਹਾ ਬਿੰਦੂ ਤੇ ਇਹਦੇ ਬਸ ਆਹ ਪ੍ਰੋਬਲਮ ਲੱਗੀ ਹੈਗਾ ਵੀਰੇ।
ਅੱਛਾ,
ਆਪਾਂ ਕਹਿੰਦੇ ਨੇ ਇੱਕੋ ਮੋੜ ਦਾ ਫਰਕ ਤਾਂ ਬਹੁਤ ਆ, ਤੇਲ ਫਰਕ ਪੈਂਦਾ ਵੀਰੇ, ਪੈਂਦਾ ਵੀਰੇ ਬਹੁਤ ਜ਼ਿਆਦਾ।
ਤੇਲ ਦਾ ਫਰਕ ਪੈਂਦਾ ਪੂਰਾ, ਪ੍ਰੈਕਟੀਕਲੀ ਪੈਂਦਾ, ਜਾਨੀ ਗੱਲਾਂ 'ਚ ਨਹੀਂ ਪੈਂਦਾ। ਕੋਈ ਐਵਰੇਜ ਕੱਢੀ ਬਾਈ ਵੀ ਟਰਾਲੀ ਤੇ?
ਐਵਰੇਜ ਵੀਰੇ ਚਾਰ ਲੀਟਰ ਤੇਲ ਖਾ ਰਹੇ ਏਸੀ ਲਾ ਕੇ।
ਏਸੀ ਲਾ ਕੇ?
ਹਾਂ, ਪੱਚੀ ਤੋਂ ਛੱਬੀ ਮਿੰਟ ਦੇ ਟਰਾਲੀ ਭਰਦਾ, ਛੱਬੀ ਤੇ ਬਾਈ ਮਿੰਟ ਵੀ ਭਰ ਲੱਗ।
ਦਿਹਾੜੀ ਦੀ ਕਿੰਨੀ ਕੁ ਐਵਰੇਜ ਟਰਾਲੀਆਂ ਦੀ ਬਾਈ? ਮੈਂ ਕਹਿਣਾ ਅੰਦਰ ਵਾਲੇ ਨਾਲੋਂ ਹਲੇ ਬਾਹਰੇ ਵਾਲੇ ਨੂੰ ਔਖਾ ਹੈ ਨਾ।
ਫਰਕ ਤਾਂ ਬਹੁਤ ਆ ਭਾਈ, ਅੰਦਰ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਅੰਦਰ ਦਾ ਹੱਥ ਬੈਠੇ ਜਾਂ ਕਿੱਥੇ ਬੈਠੇ,
ਐ ਲੱਗਦਾ ਨਹੀਂ ਵੀ ਤੂੜੀ ਬਣਾਉਣਾ ਜਾਂ ਕੁਝ ਹੋਰ ਕਰਦੇ ਆ।
ਬਾਈ ਤੁਹਾਡੇ ਸਾਹਮਣੇ ਦੇਖ ਲਓ ਹੁਣ ਬਾਹਰ।
ਲਓ ਵੀ ਮਿੱਤਰੋ, ਐ ਆਉਂਦਾ ਨਜ਼ਾਰਾ ਖੇਤੀ ਕਰਨ ਦਾ ਨਾ, ਜਦੋਂ ਹੁਣ ਏਸੀ ਵਾਲਾ ਟਰੈਕਟਰ ਹੈਗਾ, ਜਿਵੇਂ ਦਾ ਬੰਦਾ ਸਵੇਰੇ ਬਹਿੰਦਾ ਗਾ ਟਰੈਕਟਰ ਦੇ ਵਿੱਚ, ਉਵੇਂ ਦਾ ਹੀ ਉਤਰੇ ਆਉਂਦਾ ਗਾ। ਜੌਨ ਡੀਅਰ ਪੰਜਾਹ ਪਝੱਤਰ ਦੇ ਨਾਲ ਬਾਈ ਬਣਾ ਰਿਹਾ ਤੂੜੀ, ਤੇ ਆਮ ਨਹੀਂ ਅਗਲਾ ਕਹਿੰਦਾ ਯਾਰ ਵੀ ਹੁਣ ਕਿੱਥੇ ਮੱਥਾ ਮਾਰਾਂਗੇ ਰੀਪਰ ਤੇ, ਹਨਾ? ਪਰ ਜਦੋਂ ਇਦਾਂ ਦੀ ਮਸ਼ੀਨਰੀ ਹੋਵੇ, ਬੇਫਿਕਰੀ ਦੇ ਨਾਲ ਬੰਦਾ ਚਲਾਉਂਦਾ ਰਹਿੰਦਾ ਟਰੈਕਟਰ। ਮੈਂ ਕਹਿਣਾ ਅੰਦਰ ਵਾਲੇ ਨਾਲੋਂ ਹਲੇ ਬਾਹਰੇ ਵਾਲੇ ਨੂੰ ਔਖਾ ਹੈ ਨਾ।
ਫਰਕ ਤਾਂ ਭਾਈ, ਅੰਦਰ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਘਰ 'ਚ ਬੈਠੇ ਜਾਂ ਕਿੱਥੇ ਬੈਠੇ।
ਅੰਦਰ ਦਾ ਕਿ ਹਾਂ, ਐ ਲੱਗਦਾ ਨਹੀਂ ਵੀ ਤੂੜੀ ਬਣਾਉਣਾ ਜਾਂ ਕੁਝ ਹੋਰ ਕਰਦੇ ਆ।
ਬਾਈ ਤੁਹਾਡੇ ਸਾਹਮਣੇ ਦੇਖ ਲਓ ਹੁਣ ਬਾਹਰ।
ਸਹੀ ਗੱਲ ਆ,
ਤਾਂ ਬਸ ਐਂ ਦੇਖ ਲਓ ਤੁਸੀਂ ਜਿਵੇਂ ਇੱਕ ਤਾਂ ਮੈਂ ਕਾਰ 'ਚ ਬਹਿ ਕੇ, ਇੱਕ ਕਮਰੇ 'ਚ ਬਹਿ ਕੇ,
ਕਮਰੇ 'ਚ ਬਹਿ ਕੇ, ਉਹੀ ਗੱਲ ਆ। ਇੱਧਰ ਹਲੇ ਆਪਾਂ ਜਿਵੇਂ ਬਾਹਰੇ ਖੜੇ ਆ, ਆਪਾਂ ਨੂੰ ਔਖਾ ਵਾ, ਬਾਈ ਤਾਂ ਨਜ਼ਾਰੇ ਨਾਲ ਚਲਾਈ ਜਾਂਦਾ ਹੋਊ।
ਪੂਰੇ ਨਜ਼ਾਰੇ ਨਾਲ।
ਐਤਕੀ ਪਹਿਲਾ ਸੀਜ਼ਨ ਹੀ ਆ ਬਾਈ ਇੱਥੇ?
ਹਾਂ ਬਾਈ, ਪਹਿਲਾ ਸੀਜ਼ਨ ਹੈ, ਬਾਹਰੋਂ ਇੰਪੋਰਟ ਕਰਾਇਆ ਆਪਾਂ ਨੇ ਟਰੈਕਟਰ ਇਹ, ਇੱਕ ਤਾਂ ਆਪਣਾ ਏਜੰਸੀ ਫਿਟਿੰਗ ਹੈ ਇਹ ਵੀਰੇ।
ਅੱਛਾ, ਠੀਕ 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 ਹੈ।
ਇੱਥੋਂ ਆਇਆ ਮੈਂ ਮੈਕਸੀਕੋ ਤੋਂ ਆ, ਵਾਲਾ ਲਗਾਇਆ ਕੰਸੀ ਤੋਂ ਲਵਾਇਆ ਜੀ।
ਮੈਕਸੀਕੋ ਤੋਂ ਕੈਬਨ ਆਉਂਦਾ ਜਿਹੜਾ। ਹਾਂ ਹਾਂ, ਠੀਕ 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 ਹੈ। ਅੱਛਾ, ਇਦੋਂ ਪਹਿਲਾਂ ਕਿਹੜੇ ਟਰੈਕਟਰ ਤੇ ਚਲਾਉਂਦੇ ਸੀ ਬਾਈ?
ਬਾਈ ਪਹਿਲਾਂ ਉਹਨਾਂ ਕੋਲ ਚੁਰੰਜਾ ਜ਼ੀਰੋ ਪੰਜ ਹੀ ਸੀਗਾ,
ਉਹ ਨਾਨ ਨਾਨ ਕੈਬਨ ਵਾਲਾ ਸੀ?
ਨੌਨ ਕੈਬਨ ਵਾਲਾ ਵੀਰੇ, ਤੇ ਛੱਤੀ ਤੇ ਵੀ ਚਲਾਇਆ ਵੀਰੇ ਆਪਾਂ, ਛੱਤੀ ਦੀ ਤੇ ਵੀ, ਬਟ ਉਹ ਕੈਬਨ ਵਾਲਾ ਨਹੀਂ ਸੀਗਾ।
ਠੀਕ ਹੈ ਠੀਕ ਹੈ।
ਕੈਬਨ ਵਾਲਾ ਆਪਣਾ ਪਹਿਲਾ ਟਰੈਕਟਰ ਆ ਪੰਜਾਬ ਦੇ, ਆਪਣਾ ਪਟਿਆਲੇ ਵਾਲਾ ਪੰਜਾਹ ਪਚੱਤਰ ਕੈਬਨ ਵਾਲਾ ਬਾਹਰੋਂ ਇੰਪੋਰਟ ਕਰਾਇਆ ਜਿਹੜਾ ਆਪਾਂ ਨੇ, ਇਹ ਆਪਣੇ ਪਹਿਲਾ ਟਰੈਕਟਰ ਆਇਆ ਇੱਥੇ।
ਪਟਿਆਲੇ ਹਲਕੇ 'ਚ। ਠੀਕ ਠੀਕ। ਤੇ ਕਿਵੇਂ ਰਹੀ ਬਾਈ ਪਰਫਾਰਮੈਂਸ ਉਹ ਤੇ ਤੇਲ ਤੂਲ ਦਾ ਜਾਂ ਹੋਰ?
ਤੇਲ ਦਾ ਵੀਰੇ ਹੁਣ ਤਾਂ ਸੇਮ ਹੀ ਖਰਚਾ ਲੱਗਿਆ ਜ਼ੀਰੋ ਪੰਜ ਜਿਹੜਾ ਪਹਿਲਾਂ।
ਅੱਛਾ, ਜਿਵੇਂ ਹੁਣ ਪਝੱਤਰ ਐਚ ਪੀ ਟਰੈਕਟਰ ਹੋ ਗਿਆ, ਇੰਜਨ ਉਹ ਤੋਂ ਵੱਡਾ ਹੋ ਗਿਆ,
ਇੰਜਨ ਵੱਡਾ, ਜਾਣੀ ਕਿ ਜਿਵੇਂ ਦੂਆ ਟਰੈਕਟਰ ਸੀਗਾ ਵੀਰੇ, ਪਿਆ ਦਾ ਵੱਧ ਖਾਂਦਾ ਸੀਗਾ, ਕਲੱਚ ਬਹੁਤ ਦੇਣਾ ਪੈਂਦਾ ਸੀ ਰੀਪਰ ਦੇ ਉੱਤੇ, ਉੱਤੇ ਸਾਹਮਣੇ ਕਲੱਚ ਦੇਣ ਦੀ ਲੋੜ ਨਹੀਂ ਪੈਂਦੀ। ਠੀਕ ਹੈ, ਲੋਡ ਚੱਲਦਾ ਵੀਰੇ।
ਅੰਡਰਲੋਡ। ਇਹਨੂੰ ਹੁਣ ਇੱਕੋ ਮੂਡ ਤੇ ਚਲਾਉਂਦੇ ਹੋ ਤੁਸੀਂ ਜਾਂ?
ਇਹਨੂੰ ਅਸੀਂ ਦੋ ਮੋੜ ਤੇ ਚਲਾਉਂਦੇ ਵੀਰੇ, ਜਿਵੇਂ ਤਾਂ ਜ਼ੋਰ ਦਾ ਕੰਮ ਰੀਪਰ 'ਚ, ਜਿਵੇਂ ਸਵੇਰੇ ਸਵੇਰੇ ਲਾਣ ਤੁਹਾਨੂੰ ਪਤਾ ਨਰਮ ਹੁੰਦਾ, ਉਦੋਂ ਫਿਰ ਆਪਾਂ ਦੂਜੇ ਤੇ ਲਾ ਲੈਂਦੇ ਇੱਕੋ ਮੋੜ ਤੇ, ਇਹਦੇ ਪਚਵੰਜਾ ਐਚ ਪੀ ਵਾਲੇ ਤੇ।
ਹਾਂ, ਹਾਂ, ਠੀਕ ਹੈ।
ਤੇ ਉਦੋਂ
ਸੁੱਕ ਗਿਆ ਲਾਨ ਵੀ ਆਪਾਂ ਪੂਰਾ ਕੰਮ ਖਿੱਚਣਾਗਾ ਪੂਰਾ।
ਉਹ ਲੱਭ ਘੱਟ ਇੱਥੇ ਚਲਾਉਂਦੇ ਆ ਸਵੇਰੇ ਸਵੇਰੇ ਤਾਂ ਪਝੱਤਰ ਐਚ ਪੀ ਹੋ ਲੈਂਦਾ ਉਹ।
ਠੀਕ ਹੈ,
ਦਿਨੇ ਹੁਣ ਦਿਨੇ ਚੱਲ ਰਿਹਾ, ਹੁਣ ਛੋਟੇ ਉਮਰ ਤੋਂ ਲਾਇਆ ਵਾ ਪਚਵੰਜਾ ਐਚ ਪੀ, ਆਰਾਮ ਨਾਲ ਚੱਲੀ ਜਾਂਦਾ।
ਆਰਾਮ ਨਾਲ।
ਹੈਗਾ ਵੀਰੇ, ਆਪਾਂ ਕਹਿ ਦਿੰਦੇ ਇੱਕੋ ਮੋੜ ਦਾ ਫਰਕ ਤਾਂ ਬਹੁਤ ਆ, ਫਰਕ ਪੈਂਦਾ ਵੀਰੇ, ਫਰਕ ਪੈਂਦਾ ਵੀਰੇ ਬਹੁਤ ਜ਼ਿਆਦਾ।
ਤੇਲ ਦਾ ਫਰਕ ਪੈਂਦਾ ਪੂਰਾ, ਪ੍ਰੈਕਟੀਕਲੀ ਪੈਂਦਾ, ਜਾਨੀ ਗੱਲਾਂ 'ਚ ਨਹੀਂ ਪੈਂਦਾ। ਕੋਈ ਐਵਰੇਜ ਕੱਢੀ ਬਾਈ ਵੀ ਟਰਾਲੀ ਤੇ?
ਐਵਰੇਜ ਵੀਰੇ ਚਾਰ ਲੀਟਰ ਤੇਲ ਖਾ ਰਹੇ ਏਸੀ ਲਾ ਕੇ।
ਏਸੀ ਲਾ ਕੇ।
ਹਾਂ, ਪੱਚੀ ਤੋਂ ਛੱਬੀ ਮਿੰਟ ਦੇ ਟਰਾਲੀ ਭਰਦਾ, ਛੱਬੀ ਤੇ ਬਾਈ ਮਿੰਟ ਵੀ ਭਰ ਲਾ।
ਦਿਹਾੜੀ ਦੀ ਕਿੰਨੀ ਕੁ ਐਵਰੇਜ ਟਰਾਲੀਆਂ ਦੀ ਬਾਈ?
ਇਹ ਸਾਡੀ ਦੀ ਵੀਰੇ ਅਸੀਂ ਬਾਈ ਟਰਾਲੀਆਂ ਭਰ ਦਿੰਦੇ ਜੀ।
ਬਾਈ ਤੇ ਟਰਾਲੀਆਂ, ਯਾਨੀ ਦਿਨੇ ਦਿਨੇ ਚਲਾਉਣੇ ਆਰਾਮ ਨਾਲ
ਹਾਂਜੀ, ਆਰਾਮ ਨਾਲ ਵੀਰੇ, ਦੁਪਹਿਰ ਨੂੰ ਦੋ ਘੰਟੇ ਬੰਦ ਕਰ ਦਿੰਦੇ ਆ ਤੇ ਸ਼ਾਮ ਨੂੰ ਗਿਆਰਾਂ ਕੁ ਵਜੇ ਤੱਕ ਨੋਰਮਲ।
ਵੀ, ਯਾਨੀ ਬਾਈ ਟੈਨਸ਼ਨ ਨਹੀਂ ਲੈਣੀ, ਆਰਾਮ ਨਾਲ।
ਹਾਂ ਨਾ ਵੀ ਭਰਾ ਆਪਾਂ ਕਰ ਵੀਰੇ, ਵਾਪਸ ਤੋਂ ਕਿਰਾਇਆ ਕਰੂਆ ਆਪਾਂ ਕਦੇ ਕਰੇ ਨਹੀਂ ਹੈਗਾ, ਯਾਰ ਕਰ ਦਿਓ।
ਹਾਂ, ਸਹੀ ਹੈ।
ਵੀ ਠੀਕ ਹੈ ਵੈਸੇ ਓਵਰਆਲ ਜੇ ਦੇਖਿਆ ਜਾਵੇ ਹਨਾ।
ਵਧੀਆ ਤੇ ਬਹੁਤ ਵਧੀਆ ਜੀ।
ਵਧੀਆ ਬਾਕੀ ਓਵਰਆਲ। ਤੇ ਇਹ ਆਪਾਂ ਮੰਨ ਕੇ ਚੱਲ ਇੱਕ ਹੋਰ ਵੀ ਕੋਈ ਕੰਮ ਲਿਆ ਹਾਲੇ ਤੱਕ ਜਾਂ ਇਕੱਲੇ ਰੀਪਰ ਦੀ ਚਲਾਇਆ?
ਹਾਲ ਵੀਰੇ ਆਪਣੇ ਆਲੂ ਲਾਉਣੇ ਆਪਾਂ, ਆਲੂ ਦੀ ਖੇਤੀ ਕਰਦੇ ਆ ਵੀਰੇ ਆਪਾਂ ਸੱਤ ਸੱਤਰ ਕਿੱਲਿਆਂ ਦੀ।
ਹਾਂ ਠੀਕ ਹੈ।
ਤੇ ਆਲੂ ਵਾਲੇ ਇਹਦੇ ਮਗਰ ਪਲੌ ਲਾ ਲਓ ਤੇ ਲੱਤਾਂ ਆਪਣੇ ਲੱਤੇ ਨੂੰ ਹੁਣੇ ਲੱਤਾ ਸੀ ਆਪਾਂ ਆਲੂਆਂ ਦੀ ਜਦੋਂ ਬਿਜਾਈ ਬਿਜਾਈ ਵੇਲੇ ਲੱਤਾ ਸੀਗਾ ਤੇ ਪਲੌ ਵੀ ਖਿਚਾਇਆ ਇਹਦੇ ਕੋਲੋਂ, ਲੇਜ਼ਰ ਕਰਾਈ ਚੱਲੂਗਾ ਬਈ ਹੁਣ ਇਹ ਤੋਂ ਬਾਅਦ ਸਾਰੀ ਵੀ ਲੇਜ਼ਰ ਕਰਾ ਨੌ ਫੁੱਟਾ ਵੀਰੇ, ਨੌ ਫੁੱਟਾ ਕਰਾ ਚੱਲਦਾ।
ਪਟਾਈ ਸੀ ਵਜਾ ਬਜਾਈ ਵੇਲੇ ਕਰਾ ਕਿੰਨੇ ਫੁੱਟਾ ਪਾਉਣਾ ਤੇ? ਨੌ ਫੁੱਟਾ
ਲੇਕਿਨ ਠੀਕ ਆ ਵੀਰੇ ਸਿਸਟਮ ਬਹੁਤ ਵਧੀਆ ਵੀਰੇ।
ਓਵਰਆਲ ਜਾਨੀ ਓਕੇ ਹੈ, ਕਿੰਨੇ ਕੁ ਚ ਪੈ ਗਿਆ ਸੀ ਬਾਈ ਇਹ?
ਇਹ ਵੀਰੇ ਛੱਬੀ ਲੱਖ ਚ, ਛੱਬੀ ਲੱਖ ਚ
ਛੱਬੀ ਚ ਕਾਪੀ ਕੂਪੀ ਸਾਰਾ ਕੁਝ ਵਿੱਚ ਲਾ ਕੇ
ਵੀ ਸਾਰਾ ਲਾ ਕੇ ਵੀਰੇ, ਇਨਕੋਡ ਕਰਾ ਕੇ ਸਾਰਾ ਛੱਬੀ ਲੱਖ ਚ ਪਿਆ ਹੋਇਆ।
ਤੇ ਰੀਪਰ ਆਪਾਂ ਉਹੀ ਰੱਖਿਆ ਜਿਹੜੇ ਤੇ ਪਹਿਲਾਂ ਪਹਿਲਾਂ ਵਾਲੀ ਆ।
ਰੀਪਰ ਤੇ ਪਹਿਲਾਂ ਵਾਲਾ। ਹਾਂ ਵੀਰੇ ਆਪਣੇ ਕੋਲ। ਹਾਂ
ਤੇ ਕੋਈ ਸਲਾਹ ਬਣਦੀ ਹੈ ਵੈਸੇ ਵੀ ਤੂੰ ਵੱਡਾ ਹੋਵੇ? ਮੈਂ ਕਹਿੰਦਾ
ਨਹੀਂ ਵੀਰੇ, ਮੈਂ ਤਾਂ ਕਹਿੰਦਾ ਠੀਕ ਹੈ, ਤੇ ਅੰਡਰ ਚੱਲੀ ਜਾਂਦਾ ਵੀ ਠੀਕ ਹੈ।
ਠੀਕ ਹੈ ਵੀ ਅੰਡਰਲੋਡ
ਨਹੀਂ ਕਿ ਆਪਾਂ ਨੂੰ ਵੀਰੇ, ਮੈਂ ਆਪਾਂ ਨੂੰ ਜੱਟਾਂ ਨੂੰ ਤੇਲ ਦਾ ਹੁੰਦਾ, ਉਹਨੇ ਚਾਰ ਲੀਟਰ ਤੇਲ ਖਾ, ਦੂਜੇ ਟਰੈਕਟਰ ਨਾਰਮਲ ਤੇਲ ਖਾਂਦੇ ਨੇ ਚਾਰ ਲੀਟਰ ਵਿੱਚ।
ਕਈ ਕੁਛ
ਲੋਕ ਮੈਨੂੰ ਬਹੁਤ ਲੋਕਾਂ ਨੇ ਕਿਹਾ ਵੀ ਟਰੈਕਟਰ ਲੈ ਲੈ, ਕਹਿੰਦੇ ਤੈਨੂੰ ਬਾਰਾਂ ਨਹੀਂ ਖਾਣਾ ਕਹਿੰਦੇ ਤੇਲ ਦਾ ਹਨਾ, ਪਰ ਬਈ ਮੈਨੂੰ ਕੋਈ ਫਰਕ ਨਹੀਂ ਲੱਗਿਆ। ਮੇਰਾ ਦੂਆ ਜਨਰੇਟਰ ਜ਼ੀਰੋ ਤਰਵੰਜਾ ਜ਼ੀਰੋ ਪੰਜ ਸੀਗਾ ਪੈਂਹਠ ਐਚ ਪੀ, ਉਹ ਸਾਢੇ ਤਿੰਨ ਚਾਰ ਖਾਂਦਾ ਸੀ ਉਹ ਵੀ, ਇਹ ਵੀ ਉਨਾ ਹੀ ਖਾ ਰਿਹਾ ਬਰਾਬਰ।
ਹੂੰ ਕੋਈ ਐਂ ਵੀ ਸੁੱਖ ਵਧੀਆ ਹੈਗਾ ਨਾ।
ਉਹ ਵਧੀਆ ਹੈ ਵਧੀਆ ਵੀ, ਜਾਣੀ ਕਿ ਯਾਰ ਬੰਦੇ ਵੀ ਤੁਹਾਨੂੰ ਪਤਾ ਹੀ ਆ ਹੁਣ ਨਾ ਵੀ ਇੰਨਾ ਰਾਤ ਸ਼ਾਮ ਦੀ ਨਾ ਅਗਲਾ ਕਰਦਾ ਸਾਰਾ ਉੱਪਰ
ਬਾਕੀ ਜਦੋਂ ਯਾਰ ਦੇਖੋ ਆਪਾਂ ਨੂੰ ਸਹੂਲਤਾਂ ਮਿਲ ਰਹੀਆਂ ਨੇ ਹਨਾ, ਆਪਾਂ ਨੂੰ ਯੂਜ਼ ਕਰਨੀਆਂ ਚਾਹੀਦੀਆਂ ਨੇ ਫਿਰ ਜ਼ਿੰਦਗੀ ਦੇ ਵਿੱਚ ਕੰਮ ਕਰਨ ਦਾ ਵੀ ਫੇਰ ਹੀ ਫਾਇਦਾ ਹੈ, ਸੌਖੇ ਹੋ ਕੇ
ਤੇਰੇ ਵੱਲ ਕਰਦਾ ਵੀ ਤਾਂ ਹੀ ਜੇ ਆਪਾਂ ਨੇ ਆਪ ਮੂੰਹ ਫੂਕਣਾ ਦਿੱਤਾ ਕੋਈ ਫਾਇਦਾ ਨਹੀਂਗਾ ਪੈਸੇ ਕਮਾਏ ਦਾ।
ਜਾਂ ਫੇਰ ਫਾਇਦਾ ਵੀ ਕੋਈ ਨਹੀਂ ਹਨਾ। ਐਵੇਂ ਦੇਖ ਆਪਾਂ ਮੰਨਦੇ ਹਾਂ ਆਪਣੇ ਪਿਓ ਦਾਦਿਆਂ ਨੇ ਮਿਹਨਤਾਂ ਕੀਤੀਆਂ ਨੇ ਹਨਾ, ਉਦੋਂ ਉਦਾਂ ਦਾ ਸਮਾਂ ਸੀ ਯਾਰ ਦੇਖ, ਠੀਕ ਹੈ ਨਾ।
ਬਿਲਕੁਲ ਵੀਰੇ ਹੁਣ
ਹੁਣ ਅੱਜ ਜਿੱਦਾਂ ਦਾ ਸਮਾਂ ਗਾ ਉਸ ਤਰ੍ਹਾਂ ਦੀ ਸਹੂਲਤ ਲੈਣੀ ਚਾਹੀਦੀ ਆ।
ਬਿਲਕੁਲ ਜੀ ਬਿਲਕੁਲ। ਉਹ ਜਿਵੇਂ ਜਿਵੇਂ ਬਾਈ ਆਪਾਂ ਚਲੋ ਆਪਾਂ ਮਿਹਨਤ ਵੀ ਕਰਦੇ ਆ ਹਨਾ, ਐਸ਼ ਵਾਸਤੇ ਵੀ ਕਰੀਦੀ ਆ, ਕੰਮ ਟਾਈਮ ਕੰਮ ਕਰੀਦਾ, ਜਦੋਂ ਵਿਹਲੇ ਹੁੰਦੇ ਵੀਰੇ ਸ਼ਹਿਰ ਚਲੇ ਜਾਈਦਾ, ਗੇੜਾ ਲਾ ਲਈਦਾ ਜਾ ਕੇ, ਪਰ ਕੰਮ ਟਾਈਮ ਕੰਮ ਕਰਨਾ ਵੀਰੇ, ਸਭ ਚੀਜ਼ ਓਕਣੇ ਆ ਵੀ ਕੋਈ ਆਪਾਂ ਨੂੰ।
ਸਾਰੀ ਹੁਣ ਇੱਕ ਚੀਜ਼ ਜ਼ਰੂਰ ਆ, ਜਿਵੇਂ ਹੁਣ ਆਪਣੇ ਕਈ ਭਰਾ ਬਾਹਰ ਕਿਸੇ ਕੰਟਰੀ ਚੋਂ ਦੇਖ ਰਿਹਾ ਹੋਊ, ਕੋਈ ਕਿਸੇ ਕੰਟਰੀ ਚੋਂ ਵੀਡੀਓ ਦੇਖ ਰਿਹਾ ਹੋਊਗਾ, ਉਹਨਾਂ ਦਾ ਹੁਣ ਦਿਲ ਵਿਚਾਰਿਆਂ ਦਾ ਜ਼ਰੂਰ ਕਰੂਗਾ ਵੀ ਯਾਰ ਆਪਾਂ ਹੀ ਭਾਵੇਂ ਪੰਜਾਬ ਜਾ ਕੇ ਐਵੇਂ ਜੋਕਰ ਖੇਤੀ ਵੀ ਕਰ ਲਈਏ, ਵੀ ਇੱਥੇ ਵਾਲੇ ਕੰਮ ਨੂੰ ਛੱਡ ਦਈਏ ਹਨਾ।
ਬਿਲਕੁਲ ਵੀਰੇ ਬਿਲਕੁਲ ਵੀਰੇ, ਮੈਨੂੰ ਘਰਦਿਆਂ ਨੇ ਬਹੁਤ ਕਿਹਾ ਪਹਿਲਾਂ, ਕਹਿੰਦੇ ਖੇਤੀ 'ਚ ਤੂੰ ਕੀ ਕਰੇਂਗਾ, ਕਹਿੰਦੇ ਤੂੰ ਬਾਹਰ ਵਗ ਜਾ, ਚਾਚੇ ਦੇ ਮੁੰਡੇ ਸਾਰੇ ਬਾਹਰ ਨੇ।
ਠੀਕ ਹੈ,
ਮੇਰਾ ਸ਼ੁਰੂ ਤੋਂ ਹੀ ਵੀਰੇ ਛੋਟੇ ਹੁੰਦੇ ਏਮ ਸੀਗਾ ਵੀ ਜਦੋਂ ਲੜਦਾ ਉਹਨਾਂ ਨੇ ਖੇਤੀ ਕਰੀ ਆ, ਪਤਾ ਨਹੀਂ ਮੇਰਾ ਛੋਟੇ ਹੁੰਦੇ ਮੈਨੂੰ ਜਦ ਦੇਖ ਕੇ ਮੈਨੂੰ ਚਸਕਾ ਸੀਗਾ ਮੈਂ ਕਰਨੀ ਉਹ ਖੇਤੀ ਆ, ਮੈਂ ਬਾਹਰ ਜਾਣ ਦਾ ਨਹੀਂ ਸੀਗਾ, ਬਾਹਰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਵੀਰੇ ਮੈਨੂੰ।
ਸ਼ੌਕ ਹੀ ਸੀ ਜਾਣੀ।
ਹੁਣ ਅੱਜ ਵੀਰੇ ਮੈਂ ਇਕੱਲਾ ਜਣਾ ਦੇਖੋ ਡੇਢ ਸੌ ਕਿੱਲੇ ਦੀ ਖੇਤੀ ਕਰਦਾ ਇਕੱਲਾ ਜਣਾ ਮੇਰੇ ਕੋਲ ਵੀ ਇੱਥੇ ਮੇਰਾ ਸਭ ਕੁਛ ਆ, ਬਾਹਰ ਆ ਸਭ ਕੁਛ ਆਪਣੇ ਜਿੰਨਾ ਵੀ ਸ਼ੌਂਕ ਨੇ ਵੀਰੇ, ਜਿੰਨੇ ਜੋਗਾ ਹੈਗਾ ਪੂਰੀ ਜਾਂਦੇ ਆਪਾਂ।
ਠੀਕ ਹੈ, ਪੂਰੀ ਹੈ।
ਖਾ ਵੀਰੇ ਜਿੰਨੀ
ਬਾਕੀ ਮੇਨ ਤਾਂ ਯਾਰ ਮਨ ਨੂੰ ਤਸੱਲੀ ਹੈ ਨਾ ਮੇਨ ਖੇਤੀ ਕਰਕੇ।
ਵੀਰੇ ਮੈਂ ਮੈਂ ਪੂਰਾ ਸੈਕਰੀਫਾਈਸ ਇੱਥੇ ਰਹਿ ਕੇ ਵੀਰੇ ਖੇਤੀ ਕਰਕੇ ਵੀ ਯਾਨੀ ਕਿ ਵਧੀਆ ਵੀਰੇ ਯਾਰ।
ਆਪਣਾ ਬਈ ਨਾਮ ਤੇ ਪਿੰਡ ਨਹੀਂ ਮੈਂ ਦੱਸਿਆ ਆਪਾਂ ਭੁੱਲ ਗਏ।
ਮੇਰਾ ਪਿੰਡ ਵੀਰੇ ਭੱਠਣਾ ਪਿੰਡ ਆ, ਬਹਾਦਰਗੜ੍ਹ ਦੇ ਨੇੜੇ।
ਬਹਾਦਰਗੜ੍ਹ ਦੇ।
ਹਾਂ ਵੀਰੇ, ਮੇਰਾ ਨਾਮ ਜਸਵੀਰ ਹੈ ਜੀ।
ਜਸਵੀਰ, ਠੀਕ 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 ਬਾਈ।
ਹਾਂਜੀ।
ਤੇ ਸਟੱਡੀ ਕੀ ਕੀਤੀ ਹੈ ਬਾਈ?
ਸਟੱਡੀ ਵੀਰੇ ਬੀਏ ਕੀਤੀ ਹੈ ਜੀ।
ਠੀਕ ਹੈ।
ਬਸ ਬੀਏ ਤੋਂ ਬਾਅਦ ਫਿਰ ਖੇਤੀ 'ਚ ਆ ਗਏ ਵੀਰੇ।
ਨਹੀਂ ਵਧੀਆ ਵੈਸੇ ਯਾਰ, ਆਪਦੇ ਕੰਮ ਵਰਗੀ ਮੌਜ ਹੈ ਨਹੀਂ ਦੇਖ ਨਾ। ਕੋਈ ਵੀ ਬੰਦਾ ਜਦੋਂ ਜੌਬ ਕਰਦਾ ਜਾਂ ਹੋਰ ਕਿਸੇ ਕੰਮ ਨੂੰ ਹੰਢਾਉਂਦਾ ਗਾ, ਫੇਰ ਉਹਨੂੰ ਪਤਾ ਲੱਗਦਾ ਵੀ ਯਾਰ ਖੇਤੀ ਦੀ ਕੀ ਅਹਿਮੀਅਤ ਆ ਹਨਾ।
ਬਿਲਕੁਲ ਵੀਰੇ ਬਿਲਕੁਲ ਜੀ। ਠੀਕ ਹੈ।
ਖੇਤੀ ਦੇ ਵਿੱਚ ਆਪਾਂ ਕਹਿੰਦੇ ਵੀ ਸਭ ਤੋਂ ਵੱਡੀ ਮੇਨ ਗੱਲ ਆ ਭਰਾਵੋ, ਇੱਕ ਤਾਂ ਮਨ ਦਾ ਸਕੂਨ ਆ ਸਾਰਿਆਂ ਤੋਂ ਵੱਡਾ ਹਨਾ।
ਬੰਦਾ ਕਿਸੇ ਨਾਲ ਕੋਈ ਬੇਈਮਾਨੀ ਨਹੀਂ ਕਰ ਸਕਦਾ, ਕੁਛ ਹੋਰ ਨਹੀਂ ਹਨਾ। ਇੱਕ ਨੰਬਰ ਦਾ ਕਮਾਉਂਦਾ ਗਾ ਬੰਦਾ, ਇੱਕ ਨੰਬਰ ਦੀ ਜ਼ਿੰਦਗੀ ਜਿਉਂਦਾ ਗਾ ਨਾ, ਜਿਹੜੀ ਸਭ ਤੋਂ ਮੇਨ ਗੱਲ ਹੈਗੀ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੱਗਿਆ ਬਈ, ਇਸ ਨਾਲ ਲੰਘੇ ਜਾਂਦੇ ਸੀਗੇ, ਚੱਲਦਾ ਦੇਖ ਕੇ, ਤੁਸੀਂ ਉਧਰ ਜੀਪ ਤੇ ਬੈਠੇ ਦੇਖ ਕੇ, ਮੈਂ ਕਿਹਾ ਬਾਈ ਹੋਰਾਂ ਕੋਲੇ ਗੇੜਾ ਕੱਢ ਕੇ ਜਾਈਏ।
ਹਾਂਜੀ।
ਤੇ ਕਿਉਂਕਿ ਜਿਹੜੀ ਚੀਜ਼ ਲੋਕਾਂ ਨੂੰ ਦਿਖਾਉਣ ਵਾਲੀ ਹੈ, ਚੰਗੇ ਮੈਸੇਜ ਵਾਲੀ, ਉਹ ਹੈਗੀ ਵੀ ਹੈ, ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਨਾ।
ਚਲੋ ਧੰਨਵਾਦ। ਬਿਲਕੁਲ ਵੀਰੇ।
ਤੇ ਬਹੁਤ thank you ਬਾਈ ਜੀ, ਧੰਨਵਾਦ ਜੀ।
ਕੱਲੀ ਸਾਡੇ ਸਾਨੂੰ ਹੁਣ ਤੱਕ ਪ੍ਰੋਬਲਮ ਕਰਨ ਲੱਗੀ ਇਹਦੇ ਚ। ਅੱਛਾ। ਟਰੈਕਟਰ 'ਚ ਸਿਰਫ ਇਹਦੀ ਆਹ ਪ੍ਰੋਬਲਮ ਲੱਗਿਆ ਰਿਹਾ ਬਿੰਦੂ, ਤੇ ਇਹਦੇ ਬਸ ਆਹ ਪ੍ਰੋਬਲਮ ਲੱਗੀ ਇਹਦੀ ਜਾਂ ਤੂੜੀ ਵਾਲੀ ਜਿਹੜਾ ਬੰਦ ਹੋ ਜਾਂਦਾ ਮੂਹਰੋਂ।
ਪਰ ਫੇਰ ਵੀ ਖਾਸ ਨਹੀਂ ਕਹਿ ਸਕਦੇ ਯਾਰ ਇੰਨਾ ਕੁ ਤਾਂ।
ਹਾਂ
ਚਲੋ ਦੇਖੋ, ਆਪਾਂ ਜੇ ਦੂਜਾ ਕੋਈ ਵੀ ਟਰੈਕਟਰ ਦੇਖੀਏ ਤੇ ਮੂਹਰੇ ਜਾਲੀ ਲਾਉਣੀ ਪੈਂਦੀ ਹੁੰਦੀ ਹੈ ਨਾ, ਇਹ ਤੇ ਆਪਾਂ ਕੁਝ ਐਕਸਟਰਾ ਲਾਇਆ ਵੀ ਹੈ ਨਹੀਂ ਨਾ।
ਬਿਲਕੁਲ ਵੀਰੇ। ਹਾਂ ਵੀਰੇ, ਬਟ ਜੇ ਦੇਖਿਆ ਜਾਵੇ ਬਾਕੀ ਵੀ ਸੂ ਇੰਨਾ ਵੀ ਉਹ ਨਹੀਂ ਹੈਗਾ ਵੀ ਜਾਣੀ ਕਿ ਕੀ ਕਹਿਣਾ ਵੀ ਆਪਾਂ ਨੇ।
ਇੰਨਾ ਕੁ ਤਾਂ ਚੱਲ ਜਦੋਂ ਟਰਾਲੀ ਭਰ ਗਈ, ਹੋਰ ਵੀ ਬੰਦਾ ਕਰ ਹੀ ਲੈਂਦਾ ਸਾਫ਼।
ਸਾਫ਼।
ਹੂੰ।
ਤੇ ਬਾਕੀ ਨਹੀਂ ਹੋਰ ਕੋਈ ਪ੍ਰੋਬਲਮ ਲੱਗੀ, ਆਪਾਂ ਬਾਹੀ ਬੂਹੀ ਕਰਦੇ ਆ ਫਿਰ ਕੋਈ ਪ੍ਰੋਬਲਮ ਨਹੀਂ ਗੀ, ਬਸ ਇੰਨੀ ਕੁ ਜੇ
ਬਾਹੀ ਦੇ ਵਿੱਚ ਤਾਂ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਹਾਲੇ ਕਈ ਟਰੈਕਟਰ ਇਦਾਂ ਦੇ ਨੇ ਜਿਨ੍ਹਾਂ 'ਚ ਬਾਹੀ ਵੇਲੇ ਵੀ ਦਿੱਕਤ ਆ ਜਾਂਦੀ ਹੈ ਗਰਦਾਂ ਨਾਲ, ਪਰ ਉਹ ਚੀਜ਼ ਨਹੀਂ ਜਿਹੜੇ ਆਉਂਦੀ ਹੈਗੀ।
ਇਹ ਬਾਹਰੋਂ ਕੈਬਨ ਲਵਾ ਲੈਂਦੇ ਆਪਾਂ ਹਨਾ, ਬਹੁਤ ਕੈਬਨ ਆਉਂਦੇ ਨੇ। ਮੈਂ ਪਹਿਲਾਂ ਵੀ ਟਰੈਕਟਰ ਹੁੰਦਾ ਸੀ ਮੇਰੇ ਕੋਲ ਇੱਕ ਤਰਵੰਜਾ ਦਸ, ਅੱਜ ਤੋਂ ਦੋ ਸਾਲ ਪਹਿਲਾਂ।
ਅੱਛਾ।
ਆਪਣੇ ਯਾਰ ਮਿੱਤਰ ਕੋਲੇ ਹੁੰਦਾ ਸੀਗਾ, ਸਾਡਾ ਸਾਂਝੇ ਹੀ ਲਾ ਲਓ। ਉਹਦੇ 'ਚ ਨਾ ਸਾਨੂੰ ਅਸੀਂ ਬਾਹਰੋਂ ਕੈਬਨ ਲਵਾ ਲਿਆ ਸੀਗਾ, ਤੁਹਾਡੇ ਕਾਲੇ ਤੋਂ ਲਵਾਇਆ ਸੀ। ਉਹਦੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਸੀਗੀ ਜੇ ਬਾਹੀ ਚੱਲਦੀ ਸੀ, ਬਾਹੀ ਦੇ ਵਿੱਚ ਵੀ ਕਰਦੇ ਨਾਲ ਭਰ ਜਾਣਾ ਟਰੈਕਟਰ ਨੇ ਮੂਹਰੋਂ ਉੱਪਰੋਂ, ਉਹਦੇ ਉੱਪਰ ਹੁੰਦਾ ਸੀ ਪ੍ਰੈਸ਼ਰ ਛਤਰੀ ਦੇ ਉੱਤੇ, ਉਹ ਉਹ 'ਚ ਬਹੁਤ ਪ੍ਰੋਬਲਮ ਆਉਂਦੀ ਸਾਨੂੰ, ਕੂਲੀ ਬੰਦ ਕਰ ਦੇਣਾ, ਉਹਨੂੰ ਸਾਫ਼ ਕਰਨਾ ਪੈਣਾ ਰੋਕ ਰੋਕ ਕੇ। ਜਾਣੀ ਕਿ ਇਹ ਪ੍ਰੋਬਲਮ ਵਿੱਚ ਐਡੀ ਜ਼ਿਆਦਾ ਖਾਸ ਪ੍ਰੋਬਲਮ ਨਹੀਂ ਹੈਗੀ। ਬਾਕੀ ਨਿੱਕੀ ਜਿਹੀ ਪ੍ਰੋਬਲਮ ਆ ਤਾਂ ਚਲੋ ਕੋਈ ਵੀ ਟਰੈਕਟਰ ਹਨਾ ਜੇ ਕਰਦੇ ਖਾ ਜਾਣਾ ਬੰਦ ਹੋ ਟਰੈਕਟਰ ਨੂੰ ਤਾਂ ਫਿਰ ਤਾਂ ਉਹ।
ਇਹ ਤਾਂ ਇਹਨੂੰ ਟਰਾਲੀ ਵੀ ਆਊਗਾ, ਇਹਨੂੰ ਪ੍ਰੋਬਲਮ ਨਹੀਂ ਕਹਿ ਸਕਦੇ ਆਪਾਂ।
ਹਾਂਜੀ, ਬਾਕੀ ਵੀਰੇ ਦੇਖੋ ਬਾਹਰਲੀ ਤਕਨੀਕ ਆ ਹਨਾ, ਵੀ ਤੁਹਾਨੂੰ ਪਤਾ ਹੀ ਹੈ, ਇਹਦਾ ਤਾਂ ਕੋਈ ਰੀਸ ਹੀ ਨਹੀਂ ਹੈਗੀ, ਤਾਂ ਕੋਈ ਕੱਢ ਨਹੀਂ ਸਕਦਾ ਇਹਦੇ ਤਾਂ ਆਪਾਂ ਕੋਈ ਕਿਸੇ ਤਰ੍ਹਾਂ ਦੀ ਵੀ।
ਬਿਲਕੁਲ ਨਾ ਇੱਕ ਤੇ ਆਜੋ ਬਾਈ, ਤੁਹਾਨੂੰ ਵਿੱਚੋਂ ਨਿਗਾਹ ਮਰਵਾ ਦਿੰਨੇ ਆ।
ਕੋਈ ਮੇਰਾ ਕੰਮ ਕੋਈ
ਕਹਿਣਾ ਕੰਮ ਜਮਾ।
ਕਿਆ ਬਾਤ ਹੈ, ਫੁੱਲ ਹੈ ਯਾਰ ਯਾਰ ਕੂਲੇ।
ਲਓ ਵੀ ਮਿੱਤਰੋ, ਅੰਦਰ ਤਾਂ ਕਰਦਾ ਵੀ ਨਹੀਂ ਆ ਤਾਂ ਹੁਣ ਉਹਲੇ ਤੋਂ ਬਾਈ।
ਇਹਨੂੰ ਮੇਰਾ ਜੀ ਨਹੀਂ ਕਰਦਾ ਸੀ ਬਾਹਰ ਨਿਕਲਣ ਨੂੰ।
ਆਹ
ਇਹ ਪਤਾ।
ਲਓ ਵੀ ਮਿੱਤਰੋ, ਕੀ ਹਾਲ ਚਾਲ ਬਈ? ਜਾਲੀਆਂ ਕਰਤੀਆਂ ਬਾਈ ਨੇ ਸਾਫ਼, ਤੇ ਕੋਈ ਐਕਸਟਰਾ ਕੁਝ ਨਹੀਂ ਕੀਤਾ ਹੈਗਾ, ਬੋਨਟ ਵੀ ਨਹੀਂ ਬਾਈਆਂ ਨੇ ਉਤਾਰਿਆ ਹੈਗਾ, ਐ ਜਿਹੜੀ ਚਲਾ ਰਹੇ ਨੇ ਜਿਵੇਂ ਕੰਪਨੀ ਦੇ ਵੱਲੋਂ ਆਉਂਦਾਗਾ। ਚਲੋ ਟਰਾਲੀ ਚੇਂਜ ਕਰਨ ਵੇਲੇ ਜਿਹੜਾ ਜਾਲੀਆਂ ਸਾਫ਼ ਹੋ ਜਾਂਦੀਆਂ।